ਕਿਉਂ ਨਹੀਂ ਹੋ ਪਾਇਆ ਸਰ?
ਕੁਝ ਹੋਵੇ ਜੀ।
ਚਲਾਨ ਕਿਉਂ ਨਹੀਂ ਪੇਸ਼ ਹੋ?
ਐਲੀਗੇਸ਼ਨ ਤੇ FIR ਹੋ ਸਕਦੀ ਹੈ ਬ੍ਰਦਰ।
ਮਤਲਬ ਕੁਝ ਹੈ ਨਹੀਂ ਸੀ, ਇਸ ਕਰਕੇ ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ।
ਐਲੀਗੇਸ਼ਨ ਤੇ FIR ਹੋ ਜਾਂਦੀ ਹੈ। ਐਵੀਡੈਂਸ ਤੇ ਚਲਾਨ ਪੇਸ਼ ਹੁੰਦਾ ਹੈ। ਔਰ ਜਿਹੜਾ ਉਹ ਚਲਾਨ ਪੇਸ਼ ਹੁੰਦਾ ਨਾ ਜੀ, ਚਾਰਜ ਲੱਗਦਾ ਹੈ, ਚਾਰਜ।
ਮਤਲਬ ਐਵੀਡੈਂਸ ਨਹੀਂ ਮਿਲਿਆ,
ਜਿਹੜੀ ਤੁਸੀਂ ਚਲਾਨ ਦੀ ਗੱਲ ਕਰਦੇ ਹੋ, ਤਾਂ ਮੈਂ ਤੁਹਾਨੂੰ ਥੋੜੀ ਜਿਹੀ ਲੀਗਲ ਗੱਲ ਦੱਸਦਾ, ਚਾਰਜ ਕੀ ਲੱਗਦਾ ਹੈ ਜੀ।
ਜੀ ਜੀ ਜੀ
ਕਿ ਇਸ ਤਰੀਕ ਨੂੰ ਇਸ ਬੰਦੇ ਨੇ ਬਿਕਰਮ ਸਿੰਘ ਮਜੀਠੀਆ ਨੂੰ ਇਹ ਵਾਲੀ ਡਰੱਗ ਇੰਨੀ ਕੁਆਂਟੀਟੀ 'ਚ ਦਿੱਤੀ, ਉਹ ਕਿੱਥੋਂ ਕ੍ਰੀਏਟ ਕਰ ਲਓਗੇ? ਉਹ ਚਾਰਜ ਕੀ ਲੱਗੂਗਾ? ਫਿਰ ਉਹ ਡਰੱਗ ਬਿਕਰਮ ਸਿੰਘ ਮਜੀਠੀਆ ਨੇ ਇੰਨੇ ਰੁਪਏ ਦੀ ਇਸ ਬੰਦੇ ਨੂੰ ਵੇਚੀ, ਉਹ ਚਾਰਜ ਕਿੱਥੋਂ ਲੈ ਕੇ ਆਉਂਗੇ? ਫਿਰ ਉਹ ਵਾਲੀ ਡਰੱਗ ਫਲਾਣ ਗੱਡੀ 'ਚ A point ਤੋਂ B point ਤੱਕ ਟ੍ਰਾਂਸਫਰ ਹੋਈ, ਉਹ ਕਿੱਥੋਂ ਕ੍ਰੀਏਟ ਕਰ ਲਓਗੇ? ਜਿਹੜੀ ਗੱਲਾਂ ਹੋਈਆਂ ਹੀ ਨਹੀਂ। ਹੁਣ ਇਹ ਕਹਿ ਦੇਣਾ ਜੀ FIR 'ਚ ਉਹਦੇ ਵਿਆਹ ਸ਼ਾਦੀ 'ਚ ਸੱਤਾ ਸੀਗਾ, ਪਿੰਦੀ ਸੀ, ਲਾਡੀ ਸੀ, ਵਿਆਹ ਸ਼ਾਦੀ 15,000 ਲੋਕ, ਮੋਸਟ ਇੰਪੋਰਟੈਂਟ ਪਰਸਨ, ਗਵਰਨਰ ਸਾਹਿਬ ਵੀ ਨੇ, ਜੱਜਸ ਵੀ ਨੇ, ਮਿਨਿਸਟਰਸ ਵੀ ਨੇ।
ਨਹੀਂ, ਉਹ ਸੱਤਾ ਤੇ ਪਿੰਦੀ ਤੱਕ ਵੀ ਪੁਲਿਸ ਨਹੀਂ ਪਹੁੰਚ ਸਕੀ। ਸੱਤਾ ਤੇ ਪਿੰਦੀ ਤੱਕ ਵੀ ਹਾਲੇ ਤੱਕ ਪੁਲਿਸ ਨਹੀਂ ਪਹੁੰਚ ਸਕੀ। ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ?
ਸੋ ਮੈਂ I don't want to comment on Satta and Pindi. ਨਹੀਂ ਪਹੁੰਚ ਸਕੀ ਜਾਂ ਪਹੁੰਚ ਕੇ ਫੇਲ ਹੋ ਗਈ, ਇਹ ਹੁਣ ਸਾਡੀ ਫਾਈਲਾਂ 'ਚ ਬੰਦ ਨੇ ਗੱਲਾਂ ਜੀ, ਇਹ ਕੋਰਟਾਂ ਵਾਸਤੇ ਨੇ।
ਠੀਕ ਹੈ।
ਪਰ I can tell you that Bikram Singh Majithia has met Satta in his official capacity. He has never seen or heard, ਨਾ ਕਦੇ ਦੇਖਿਆ, ਨਾ ਕੋਈ ਸੁਣਿਆ, ਨਾ ਪਛਾਣ ਸਕਦੇ ਨੇ ਇਹ ਪਿੰਦੀ, ਲਾਡੀ, ਇਹ ਫਲਾਣ ਬੰਦੇ ਹੈ ਕੌਣ।
ਮਤਲਬ ਕੋਈ ਲਿੰਕ ਨਹੀਂ ਸੀ।
ਕੋਈ ਲਿੰਕ ਨਹੀਂ ਹੈ ਜੀ। These could be fictitious persons. ਕਿਸੇ ਨੇ ਨਹੀਂ ਦੇਖਿਆ ਅੱਜ ਤੱਕ। ਸਟੋਰੀਆਂ ਨੇ, ਐਲੀਗੇਸ਼ਨ ਤੇ FIR register ਹੋ ਸਕਦੀ ਹੈ। ਤੁਸੀਂ ਮੈਨੂੰ ਦੱਸੋ ਜੀ, ਕੁਝ ਇਹ 'ਚ ਮਾੜੀ ਮੋਟੀ ਸਮੋਕ ਵੀ ਹੁੰਦੀ, ਇੰਨੀ ਹੋਸਟਾਈਲ ਸਰਕਾਰ ਨੇ ਕਿ ਹੁਣ ਮਤਲਬ 751 ਤੱਕ ਪਹੁੰਚ ਜਾਣਗੇ, ਚਲਾਨ ਕਿਉਂ ਨਹੀਂ ਪੇਸ਼ ਕਰ ਸਕਦੇ?
ਲੱਗਦਾ ਤੁਹਾਨੂੰ ਇਹ ਵੀ ਡਾਊਨ ਜਾ ਰਿਹਾ ਸਾਰਾ ਕੰਮ।
ਹੋਰ ਕੀ ਕਰ, ਇਹਦੇ ਬਾਅਦ ਕੀ ਕਰਨਗੇ? ਹੋਰ ਕੀ ਰੁੜਿਆ ਹੁੰਦਾ ਜੀ। PIL ਤੋਂ ਸ਼ੁਰੂ ਹੋਏ, they started to misguide, mislead the Honourable High Court. ਉੱਥੇ ਭੋਗ ਪੈ ਗਿਆ। NDPS ਦਾ ਪਰਚਾ ਹੋਇਆ, ਉਹਦਾ ਭੋਗ ਪੈ ਗਿਆ। ਉਹਨੇ DA ਤੇ ਆ ਗਏ। DA 'ਚ ਐਲੀਗੇਸ਼ਨ ਡਰੱਗ ਦੀ ਹੈ ਹੀ ਨਹੀਂ ਤੇ ਲੋਕਾਂ ਨੂੰ they are painting him again as the drug lord. ਇਹਦਾ ਜਵਾਬ ਤਾਂ ਕਦੇ ਦੇਣਾ ਪਊਗਾ ਨਾ ਜੀ।
ਠੀਕ ਹੈ। ਇੱਕ ਵਾਰ ਮੈਂ ਚਾਹੁੰਦਾ ਸੋਬਤੀ ਸਾਹਿਬ ਕਿ ਤੁਸੀਂ ਇਹ ਦੁਬਾਰਾ ਦੱਸਿਓ ਕਿ ਜ਼ਬਤੀ 'ਚ ਹੈ ਕੀ ਕੀ ਹੈ, ਮਤਲਬ ਹੋਰ ਕੀ ਕੀ ਨੇ। ਦੋ ਲੈਪਟਾਪ ਤਾਂ ਤੁਸੀਂ ਦੱਸਿਆ ਉਹਨਾਂ ਨੇ ਪਾਇਆ, ਦੋ ਏਸੀ।
ਘਰ ਦੇ ਦੋ ਏਸੀ ਨੇ ਜੀ। ਹਾਂ, 7 ਸੀਟਰ ਸੋਫਾ ਜੀ।
ਅੱਛਾ
ਪੋਲੀਟੀਸ਼ਨ ਦੇ ਪਬਲਿਕ ਲਾਈਫ 'ਚ ਲੋਕੀ ਆਉਂਦੇ, ਘਰੇ ਸੋਫਾ ਤਾਂ ਹੋਊਗਾ ਜੀ।
ਜੀ।
ਮੇਰੇ ਘਰੇ ਵੀ ਹੈਗਾ ਜੀ, ਆ ਸਾਹਮਣੇ ਲੱਗਿਆ।
ਨਹੀਂ, ਉਹ ਜ਼ਬਤੀ ਦੇ ਵਿੱਚ ਪਾਇਆ।
ਇਹ ਨਾ ਇਹਨਾਂ ਨੇ
ਇਲੈਕਟ੍ਰੋਨਿਕ ਡਿਵਾਈਸ ਤਾਂ ਚਲੋ ਮੰਨਿਆ ਕਿ ਉਹਦੇ 'ਚ ਕੁਝ ਸਬੂਤ ਜਾਂ ਕੁਝ ਕੋਈ ਨਿਕਲ ਸਕਦਾ, ਵੇਰਵਾ ਦਿੱਤਾ।
ਜ਼ਬਤ ਨਹੀਂ ਕੀਤਾ, ਇਹ ਵੇਰਵਾ ਦਿੱਤਾ। ਡਿਸਪ੍ਰੋਪੋਰਸ਼ਨੇਟ ਐਸੈਟਸ 'ਚ ਜਦ ਤੁਸੀਂ ਇਨਕੁਆਇਰੀ ਹੋਲਡ ਕਰਦੇ ਹੋ ਨਾ ਜੀ, ਤਾਂ ਤੁਸੀਂ ਦੱਸਦੇ ਹੋ ਕਿ ਇੰਨਾ ਇੰਨਾ ਖਰਚਾ ਘਰ 'ਚ ਹੋਇਆ ਹੋਇਆ, ਜੋ ਆਮਦਨ ਦੇ ਨਾਲ ਮਿਲਦਾ ਹੈ ਕਿ ਨਹੀਂ ਮਿਲਦਾ।
ਹੂੰ ਹੂੰ ਹੂੰ
ਪਰ ਇਹ ਹਿਸਟਰੀ 'ਚ ਪਹਿਲਾ ਕੇਸ ਹੈ ਕਿ FIR register ਹੋਣ ਦੇ ਬਾਅਦ ਇਨਕੁਆਇਰੀ ਸ਼ੁਰੂ ਹੋਈ ਹੈ।
ਹੂੰ
ਹੁਣ ਮੈਨੂੰ ਦੱਸੋ ਕਿ ਕਿਹੜਾ ਬੰਦਾ ਇਹ ਜਿਹੜੇ ਐਸੈਟਸ ਨੇ ਉਹਨਾਂ ਨੂੰ ਜਸਟੀਫਾਈ ਨਹੀਂ ਕਰ ਸਕੇਗਾ? ਦੋ AC, 7 seater sofa, dining table, ਇੱਕ ਬੱਚੇ ਦੀ air pistol, he is Air gun, because he is a shooter.
Air gun.
ਠੀਕ ਹੈ ਜੀ। ਇਹਦੇ ਬਾਅਦ ਜੀ ਹੋਰ ਕੁਝ ਵੀ ਨਹੀਂ।
ਬਸ?
ਬਸ। ਦੋ ਲੈਪਟਾਪ ਬੱਚਿਆਂ ਦੇ, ਜ਼ੀਰੋ ਫੋਨ।
ਤੇ ਉਹ ਜਿਹੜਾ
Two bedroom flat with certain temporary additions without ਲੈਂਟਰ। ਇਹ ਇਦਾਂ ਰਹਿੰਦਾ ਉਹ ਬਿਕਰਮ ਸਿੰਘ ਮਜੀਠੀਆ। ਤੁਸੀਂ ਪੋਰਟਰੇ ਜੋ ਮਰਜ਼ੀ ਕਰੀ ਜਾਓ, he has been living in this house since he resigned as since the government went out of power. ਇੱਥੇ ਨੇ ਨਾ, ਕਿਧਰ ਹੋਰ ਰਹਿ ਰਹੇ ਹੋ? Does anybody know of any other address? ਜਿਹੜੇ ਬੰਦੇ ਕੋਲ ਕੋਈ ਇੰਨੀ ਅਮਾਸਡ ਵੈਲਥ ਹੋਵੇ, ਉਹ ਦੋ ਬੈੱਡਰੂਮ ਦੇ ਫਲੈਟ 'ਚ ਗੁਜ਼ਾਰਾ ਕਰ ਸਕਦਾ ਹੈ ਜੀ?